ਰਹਿਣ ਦੇ। ਉਹ ਜਿੱਥੇ ਸਾਡੀ ਲੱਗੀ ਆ ਤੇ ਲੱਗੀ ਰਹਿਣ ਦੇ, ਉਹ ਜੇ ਸਾਡੀ ਠੱਗੀ ਆ ਤੇ ਠੱਗੀ ਰਹਿਣ ਦੇ। ਹਕੂਮਤ ਬਾਜੀ ਮਾਰ ਗਿਆ, nakodar ਵਾਲਾ ਜੇਤੂ। ਅੱਜ ਦਾ ਜਿਹੜਾ ਮੁੰਡਾ ਮੀਰ ਹਰਮਦਾ ਹਕੂਮਤ ਪਹਿਲਵਾਨ ਜੇਤੂ।
ਆ ਵੀ ਸੈਫ ਅਲੀ ਪਹਿਲਵਾਨ ਸਿਆਫਤ ਸ਼ਾਹਕੋਟ, ਅਖਾੜਾ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ।
Carry on, carry.
ਸ਼ੰਮੀ ਪਹਿਲਵਾਨ ਪੱਦੀ ਜਗੀਰ, ਹੱਥ ਜੋੜੀ ਕਰੇਗਾ ਸ਼ੰਮੀ ਪਹਿਲਵਾਨ ਪੱਦੀ ਜਗੀਰ। ਵਾਹ ਵੀ ਵਾਹ, ਹੱਥ ਜੋੜੀ ਕਰੋ ਪਹਿਲਵਾਨ ਜੀ। ਕਿੱਥੇ ਵੀ ਸ਼ੰਮੀ ਪਹਿਲਵਾਨ ਪੱਦੀ ਜਗੀਰ।
ਆਓ ਆ ਗਏ ਪੱਦੀ ਜਗੀਰ ਵਾਲਾ, ਲਾਗੇ ਕਹਿੰਦੇ ਗਰਾਇਆਂ ਦਾ ਏਰੀਆ। ਪੱਦੀ ਜਗੀਰ ਦੇ ਵਿੱਚ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਮਸ਼ਹੂਰ ਹੈ। ਪੱਕੀ ਗਰਾਊਂਡ ਛੱਡੀ ਹੋਈ ਹੈ, ਪੱਕੀ ਗਰਾਊਂਡ ਛੱਡੀ ਹੈ ਮੁੰਡਾ ਪੱਦੀ ਜਗੀਰ ਵਾਲਾ। ਹਾਂ ਮੱਲੋ, ਤਿਆਰੀ ਕਰ ਲਓ।
ਹਾਂਜੀ, ਮਨਦੀਪ ਉੱਚਾ ਪਿੰਡ ਦੇ ਰੌਕ ਪਹਿਲਵਾਨ ਅਖਾੜੇ ਚੌ ਜੀ, ਖਾੜਾ ਸ਼੍ਰੀ ਹਨੂਮਾਨ ਸ਼ਾਹਕੋਟ।
ਹਾਂ, ਜਿਹੜੇ ਮੱਲ ਪਹਿਲਾਂ ਤਿਆਰ ਹੋਏ ਹੁਣ ਉਹਨਾਂ ਦੀਆਂ ਕੁਸ਼ਤੀਆਂ ਕਰਾਵਾਂਗੇ। ਹਰਮਨ ਆ ਗਿਆ ਮਲਸੀਆਂ ਵਾਲਾ। ਹਰਮਨ ਆ ਵਿੱਚ, ਸਰੀਰ ਗਰਮ ਹੋਵੇ। ਸਰੀਰ ਦੇ ਵਿੱਚ ਜਦੋਂ ਮੁੜਕਾ ਆ ਜਾਂਦਾ ਨਾ ਸਨੀ ਭਲਵਾਨ ਜੀ, ਤੇ ਫਿਰ ਕੁਸ਼ਤੀ ਦਾ ਥੋੜਾ ਆਨੰਦ ਨਹੀਂ ਆਉਂਦਾ, ਕਿਉਂਕਿ ਮੁੰਡਾ ਬਹੁਤ ਚਿਰ ਦੀ ਹੱਥ ਜੁੜੀ ਹੋਈ ਹੈ। ਨਾਲ ਨਿੰਦਰ ਭੋਗਪੁਰ ਟਾਂਡੇ ਵਾਲਾ। ਇਹ ਮੁੰਡਾ ਭੋਗਪੁਰ ਟਾਂਡਾ ਏਰੀਆ ਹੈ, ਦਸੂਏ ਦਾ ਏਰੀਆ ਹੈ, ਤੇ ਹਰਮਨ ਮਲਸੀਆਂ ਵਾਲਾ ਨੀਲੇ ਕੈਂ ਦੇ ਵਿੱਚ ਹੈ, ਸਾਬੀ ਭਲਵਾਨ ਦਾ ਪੁੱਤਰ। ਸੋ ਮੁੰਡਾ ਭੋਗਪੁਰੀਏ ਦੇ ਕਹਿੰਦੇ ਬਹੁਤ ਵੱਡੇ ਚਰਚੇ ਨੇ। ਆ ਭੋਗਪੁਰ ਵਾਲਾ ਮੱਲ, ਜਿਹਦੇ ਕਹਿੰਦੇ ਬਲਦੇਵ ਭੋਗਪੁਰੀਏ ਦੀ ਗੱਲ ਹੁੰਦੀ ਹੈ, ਕਦੇ ਹਰਮਨ ਦੀ, ਕਦੇ ਯਰਮਨ ਭੋਗਪੁਰੀਏ ਦੀ ਗੱਲ ਹੈ। ਸੋ ਇਧਰਲੇ ਪਾਸੇ ਹਰਮਨ ਮਲਸੀਆਂ ਵਾਲਾ ਤੇ ਨਾਲ ਨਿੰਦਰ ਭੋਗਪੁਰੀਆ ਹੈ ਚਿੱਟੇ ਕੈਂ ਦੇ ਵਿੱਚ।
Very good.
ਨਿੰਦਰ ਓ ਬੱਲੇ ਵਾਹ ਓਏ। ਹਾਂ, ਸਿਆਣੇ ਕਹਿੰਦੇ ਹੁੰਦੇ ਇਹ ਕੁਸ਼ਤੀ ਜਿਹੜੀ ਰੇਤ ਦੀ ਕੰਧ ਹੈ, ਕੱਚੀ ਰੇਤ ਦੀ ਕੰਧ ਹੈ, ਸੋ ਪਤਾ ਨਹੀਂ ਲੱਗਦਾ। ਔਰ ਅਗਲੇ ਮੱਲ ਇਹਦੇ ਵਿੱਚ ਹਰਮਨ ਮਲਸੀਆਂ ਜੇਤੂ।
ਹਾਂਜੀ, ਬਲਵੰਤ ਨੂੰ ਬੇਨਤੀ ਆ ਭਾਜੀ ਹੁਣ ਸੰਪਰਕ ਕਰੇ ਬਲਵੰਤ ਪੈ- ਆਪਣੇ ਆਪਣੇ ਕਪੂਰਥਲੇ ਵਾਲਾ ਬਲਵੰਤ। ਆ ਜਾ ਵੀ ਲੰਮਾ ਜਿਹਾ ਮਨਦੀਪ ਆ ਭੱਜ ਕੇ ਉੱਚੇ ਪਿੰਡ ਵਾਲਾ।
ਹਾਂਜੀ, ਇੱਕ ਹੋਰ ਹੱਥ ਜੁੜੀ ਹੋਵੇਗੀ। ਬੋਦੀ ਪਹਿਲਵਾਨ ਖਾੜਾ nakodar, ਅਮਨ nakodar ਵਾਲਾ ਖਾੜੇ ਨੂੰ ਸਲਾਮੀ ਦੇਵੇ। ਅਮਨ ਪਹਿਲਵਾਨ ਅਖਾੜਾ ਬੋਦੀ ਪਹਿਲਵਾਨ nakodar.
ਚੱਲ ਬਈ, Good good.
ਹਾਂਜੀ, ਆਓ ਆ ਗਈ ਅਮਨ ਤੇ ਨਾਲ ਵਿਸ਼ਾਲ ਪਹਿਲਵਾਨ ਮਾਝੀ ਧਰਤੀ ਝਬਾਲ ਵਾਲਾ ਕਿੱਥੇ ਹੈ?